ਦੋਸਤੋ, ਮੈਂ ਗੱਲ ਕਰ ਰਿਹਾ ਸੀ ਕਿ ਹਰ ਕੋਈ ਹੈ ਜਿਹੜਾ ਉਹ ਸਾਨੂੰ ਲੁੱਟਣ ਤੇ ਹੋਇਆ ਹੈ। ਮਤਲਬ ਮੈਂ ਗੱਲ ਕਰਨੀ ਚਾਹੁੰਦਾ ਵੀ ਅੱਜ ਜਿਵੇਂ ਹੁਣ ਤੁਹਾਨੂੰ ਪਤਾ ਹੈ ਵੀ ਸਾਡਾ ਪਰਾਲੀ ਦਾ ਸੀਜ਼ਨ ਚੱਲਣ ਡਿਆ ਹੈ। ਪਰਾਲੀ ਦੇ ਸੀਜ਼ਨ ਦੇ ਵਿੱਚ ਕੀ ਹੋ ਰਿਹਾ ਦੋਸਤੋ, ਵੀ ਮਤਲਬ ਸਭ ਨੂੰ ਪਤਾ ਹੈ ਵੀ ਕਿਸਾਨ ਦੀ ਹੈ ਇਹਨਾਂ ਦਿਨਾਂ ਦੇ ਵਿੱਚ ਉਹਨੇ ਗਾਂਹ ਬਿਜਾਈ ਕਰਨੀ ਹੁੰਦੀ ਹੈ, ਉਹਦੀ ਮਜਬੂਰੀ ਹੁੰਦੀ ਹੈ, ਠੀਕ ਹੈ, ਵੀ ਫਟਾਫਟ ਮੇਰਾ ਖੇਤ ਵਿਹਲਾ ਹੋਵੇ। ਤੇ ਉਹਨੇ ਜੇ ਤੇ ਉਹ ਪਰਾਲੀ ਨੂੰ ਅੱਗ ਲਾਉਂਦਾ ਹੈ, ਤੇ ਮੰਨ ਲਓ ਵੀ ਪੁਲਿਸ ਵਾਲੇ ਆਣ ਕੇ ਤੇ ਉਹਦਾ ਚਲਾਨ ਕੱਟਦੇ ਆ, ਉਹਦੇ ਉੱਤੇ ਪਰਚਾ ਦਰਜ ਕਰਦੇ ਆ, ਵਿੱਚ ਉਹ ਵਾਹ ਨਹੀਂ ਸਕਦਾ। ਤੇ ਇਹ ਕੰਪਨੀ ਵਾਲੇ ਕੀ ਕਰ ਰਹੇ ਨੇ ਹੁਣ, ਮਤਲਬ ਜਿਹੜੀ 15 ਤੋਂ 18,000 ਰੁਪਏ ਕਿੱਲੇ ਦੀ ਪਰਾਲੀ ਹੈ, ਉਹ ਬਿਲਕੁਲ ਫ੍ਰੀ ਚੁੱਕ ਰਹੇ ਨੇ। ਮਤਲਬ ਕਿਸਾਨ ਨੂੰ 2 ਰੁਪਏ ਨਹੀਂ ਕੋਈ ਵੀ ਦੇ ਕੇ ਰਾਜੀ। ਕਿਵੇਂ ਹੈ, ਮੈਂ ਤੁਹਾਨੂੰ ਇਹ ਗੱਲ ਸਮਝਾਣਾ, ਧਿਆਨ ਨਾਲ ਸੁਣਿਆ ਜੇ ਮੇਰੀ ਗੱਲ। ਮਤਲਬ 180 ਰੁਪਏ, 180 ਰੁਪਏ ਪਰ ਕੁਆਂਟਲ ਜਿਹੜਾ ਬੇਲਰ ਵਾਲਾ ਹੈ, ਉਹ ਜਿਹੜੀ ਕੰਪਨੀ ਵਾਲੇ ਹੈ ਉਹਨਾਂ ਨੂੰ ਦੇ ਰਿਹਾ ਆ। ਇੱਥੇ ਹੀ ਸਾਡੇ ਮਤਲਬ ਆ 400-500 ਮੀਟਰ ਤੇ ਹੀ ਉਹਨੇ ਮਤਲਬ ਕੰਪਨੀ ਵਾਲਿਆਂ ਨੇ, ਜਿਹੜੇ ਉਹ ਅੱਗੇ ਪਲਾਂਟ ਵਾਲੇ ਹੈ, ਉਹਨਾਂ ਨੇ ਇੱਥੇ ਪੈਲੀ ਠੇਕੇ ਤੇ ਲੈ ਕੇ ਤੇ ਉੱਥੇ ਮਤਲਬ ਤੂੜੀ, ਸੌਰੀ, ਪਰਾਲੀ ਇਕੱਠੀ ਕਰ ਰਹੇ ਆ। ਮਤਲਬ 180 ਰੁਪਏ ਇਸ ਏਰੀਏ ਚੋਂ ਬੇਲਰ ਵਾਲਾ ਲੈ ਰਿਹਾ ਇੱਥੋਂ ਤੱਕ ਛੱਡਣ ਦੇ, 70 ਰੁਪਏ ਉਹਦੇ ਵਿੱਚ ਕੰਡੇ ਵਾਲਾ ਲੈ ਰਿਹਾ। ਜਿਹੜਾ ਸਾਲ ਦਾ ਪੈਲੀ ਦਾ ਠੇਕਾ ਮੰਨ ਲਓ ਵੀ 70 ਜਾਂ 75,000 ਰੁਪਈਆ ਹੈ, ਪਲਾਂਟ ਵਾਲਿਆਂ ਨੇ ਉਹ 6 ਮਹੀਨਿਆਂ ਵਾਸਤੇ 70,000 ਨੂੰ ਕਿੱਲਾ ਇੱਥੇ ਪੈਲੀ ਠੇਕੇ ਤੇ ਲਈ ਹੋਈ ਹੈ, ਜਿੱਥੇ ਉਹ ਪਰਾਲੀ ਇਕੱਠੀ ਕਰਦੇ ਆ। ਫਿਰ ਇੱਥੋਂ ਪਰਾਲੀ ਇਕੱਠੀ ਕਰਨ ਤੋਂ ਬਾਅਦ ਇਹ ਮੱਕਾਂ ਸਾਰੀਆਂ ਸੰਗਰੀਏ ਜਾਣੀ ਹੈ, 50 ਰੁਪਏ ਕੁਆਂਟਲ ਮਤਲਬ ਉਹਦਾ ਕਿਰਾਇਆ ਗਾਂਹ ਲੱਗ ਜਾਣਾ ਹੈ। ਫਿਰ ਉੱਥੇ ਜਦੋਂ ਪਹੁੰਚਣੀ ਹੈ, ਉੱਥੇ ਲੇਬਰ ਤੇ ਗਾਂਹ ਜੋ ਵੀ ਇਹਨਾਂ ਪਲਾਂਟ ਦਾ ਮਾਲਕ ਹੈ, ਉਹਨੇ ਵੀ ਰੁਪਈਏ ਕਮਾਣੇ ਆ। ਮਤਲਬ ਮੈਂ ਇਹ ਗੱਲ ਕਹਿਣੀ ਚਾਹ ਰਿਹਾ ਵੀ ਤੁਸੀਂ ਦੇਖੋ, ਹਰ ਬੰਦਾ, ਬੇਲਰ ਵਾਲਾ ਪੈਸੇ ਕਮਾ ਰਿਹਾ ਹੈ, ਠੀਕ। ਉਸ ਤੋਂ ਬਾਅਦ ਜਿਹਨੇ ਪਰਾਲੀ ਨੂੰ ਟਰਾਲਿਆਂ ਦੇ ਵਿੱਚ, ਵੱਡੇ ਵੱਡੇ ਟਰਾਲਿਆਂ 'ਚ ਲੋਡ ਕਰਨਾ ਹੈ, ਉਹ ਪੈਸੇ ਕਮਾ ਰਿਹਾ ਹੈ। ਇੱਥੇ ਕੰਡੇ ਵਾਲੇ ਨੇ, ਉਹ ਪੈਸੇ ਕਮਾ ਰਹੇ ਨੇ। ਅੱਗੇ ਜਿੱਥੇ ਸਟੋਰ ਕਰਨੀ ਹੈ, ਉਹ ਪੈਸੇ ਕਮਾ ਰਿਹਾ ਹੈ। ਅੱਗੇ ਜਿਹਨੇ ਉੱਥੋਂ ਲੋਡ ਕਰਨੀ ਹੈ ਤੇ ਅੱਗੇ ਜਿਹਨੇ ਟਰਾਂਸਪੋਰਟ ਕਰਨੀ ਹੈ, ਉਹ ਮਤਲਬ ਹਰ ਕੋਈ ਪੈਸੇ ਕਮਾ ਰਿਹਾ ਹੈ, ਲੇਕਿਨ ਜ਼ਿਮੀਂਦਾਰ ਨੂੰ 1 ਰੁਪਈਆ ਨਹੀਂ ਦੇ ਰਿਹਾ ਕੋਈ ਵੀ। ਕਿਵੇਂ? ਮੰਨ ਲਓ ਵੀ ਆਹ ਜਿਹੜੇ ਬੇਲਰ ਵਾਲੇ ਨੇ, ਉਹ ਜ਼ਿਮੀਂਦਾਰ ਨੂੰ ਕਹਿੰਦੇ ਵੀ ਮੈਂ ਤੇਰੀ ਪਰਾਲੀ ਖਾਲੀ, ਖੇਤ ਖਾਲੀ ਕਰ ਦਾਂਗਾ ਤੇ ਮਤਲਬ ਨਾ ਮੈਂ ਕੁਝ ਲੈਣਾ ਤੇ ਨਾ ਦੇਣਾ, ਕਿਉਂਕਿ ਉਹਨੂੰ ਪਤਾ ਹੈ ਵੀ ਜ਼ਿਮੀਂਦਾਰ ਦੀ ਮਜਬੂਰੀ ਹੈ, ਉਹ ਇਸ ਟਾਈਮ ਕੁਝ ਕਰ ਨਹੀਂ ਸਕਦਾ। ਜੇ ਅੱਗ ਲਾਏਗਾ ਤੇ ਪੁਲਿਸ ਫੜੇਗੀ, ਤੇ ਜੇ ਮੰਨ ਲੈ ਬੇਲਰ ਹਰ ਜ਼ਿਮੀਂਦਾਰ ਕੋਲ ਹੈ ਨਹੀਂ। ਮੈਂ ਹੈਪੀ ਨੂੰ ਕਹਾਂਗਾ, ਹੈਪੀ, ਉਹ ਪਿੱਛੇ ਚੰਗੀ ਤਰ੍ਹਾਂ ਦਿਖਾ। ਉਹ ਦੇਖੋ ਦੋਸਤੋ ਤੁਸੀਂ ਵੀ ਸਾਰੇ, ਮਤਲਬ ਵੀ ਸਾਰੇ ਆਪਣੀ ਪਰਾਲੀ ਇਕੱਠੀ ਕਰਨ, ਕੰਪਨੀ ਵਾਲੇ ਇਕੱਠੀ ਕਰਨ ਡਏ ਨੇ। ਤੇ ਪਰਾਲੀ ਇਕੱਠੀ ਕਰਨ ਤੋਂ ਬਾਅਦ ਇੱਥੋਂ ਗੱਠਾਂ ਬੰਨ੍ਹਣੀਆਂ ਤੇ ਗੱਠਾਂ ਬੰਨ੍ਹਣ ਤੋਂ ਬਾਅਦ ਗਾਂਹ ਲੈ ਜਾਣਾ। ਇਹਦਾ ਸਾਰਾ ਮੈਂ ਤੁਹਾਨੂੰ ਦੱਸਦਾ।
ਕਿ 30 ਤੋਂ 35 ਕੁਆਂਟਲ ਜਿਹੜੀ ਪਰਾਲੀ ਹੈ, ਉਹ ਇੱਕ ਕਿੱਲੇ ਚੋਂ ਨਿਕਲਦੀ ਹੈ। 30 ਤੋਂ 35 ਕੁਆਂਟਲ, ਮਤਲਬ ਮੋਟਾ ਮੋਟਾ ਜਿਹਾ ਲਾਈਏ ਤੇ 15 ਤੋਂ 18,000 ਰੁਪਈਆ ਮਤਲਬ ਇੱਕ ਕਿੱਲੇ ਦੀ ਜਿਹੜੀ ਪਰਾਲੀ ਹੈ ਉਹ ਨਿਕਲਦੀ ਹੈ। ਹਰ ਕੋਈ ਇਹਦੇ ਚ ਰੁਪਈਏ ਕਮਾ ਰਿਹਾ। ਗਾਂਹ ਜਿਹਨੇ ਪਲਾਂਟ ਦੇ ਵਿੱਚ ਕਰਨੀ, ਉਹਨੇ ਵੀ 3 ਲੱਖ ਕੁਆਂਟਲ ਦਾ ਇਹਨਾਂ ਦਾ ਟਾਰਗੇਟ ਹੈ, ਜਿਹੜੀ ਇਹਨਾਂ ਨੇ ਸਾਡੇ ਆ ਏਰੀਏ 'ਚ ਮਤਲਬ ਪਰਾਲੀ ਇਕੱਠੀ, ਸਾਡੇ ਇਸ ਏਰੀਏ ਦੇ ਵਿੱਚ ਥਾਂ ਥਾਂ ਤੇ ਜਿਹੜੀਆਂ ਪਰਾਲੀ ਦੀਆਂ ਗੱਠਾਂ ਦੇ ਢੇਰ ਲੱਗੇ ਹੋਏ ਆ, ਲੇਕਿਨ ਜ਼ਿਮੀਂਦਾਰ ਨੂੰ ਕਿਸੇ ਨੇ 5 ਰੁਪਈਏ ਨਹੀਂ ਦੇਣੇ। ਜੇ ਉਹ ਅੱਗ ਲਾਂਦਾ ਤੇ ਆਣ ਕੇ ਪ੍ਰਸ਼ਾਸਨ ਪਰਚੇ ਕੱਟਦਾ, ਤੇ ਆ ਜਿਹੜੇ ਬੇਲਰ ਵਾਲੇ ਆ ਉਹ ਕਹਿੰਦੇ ਵੀ ਅਸੀਂ ਤਾਂ ਫ੍ਰੀ ਚੱਕਾਂਗੇ। ਤੇ ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਚਾਹੁੰਦਾ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ, ਤਾਂ ਕਿ ਇਹ ਸਰਕਾਰ ਤੱਕ ਗੱਲ ਪਹੁੰਚੇ ਸਾਡੀ ਵੀ ਘੱਟੋ ਘੱਟ ਸਰਕਾਰ ਇਹੋ ਜਿਹਾ ਨਿਯਮ ਬਣਾ ਦੇ ਵੀ ਜਿਹੜੇ ਵੀ ਬੇਲਰ ਵਾਲੇ ਨੇ ਕਿਸਾਨ ਦੀ ਖੇਤ ਚੋਂ ਪਰਾਲੀ ਚੱਕਣੀ ਹੈ, ਉਹਨੂੰ 2, 4, 5, 7,000 ਰੁਪਇਆ ਦੇਣਾ ਪਏਗਾ। ਜਿਹੜੇ ਸਰਕਾਰ ਹੈ ਉਹ 1000 ਰੁਪਇਆ ਦਿੰਦੀ ਵੀ ਅੱਗ ਨਾ ਲਾਓ। ਉਹ 1000 ਕਿੰਨਿਆਂ ਕੁ ਦੇ ਆਉਂਦਾ ਖਾਤਿਆਂ 'ਚ, ਕਿੰਨਿਆਂ ਦੇ ਨਹੀਂ ਆਉਂਦਾ, ਉਹ ਅਸੀਂ ਸਾਰਾ ਜਾਣਦੇ ਹਾਂ। ਉਹਦੇ ਬਾਰੇ ਜ਼ਿਆਦਾ ਡਿਟੇਲ 'ਚ ਗੱਲ ਕਰਨ ਦੀ ਲੋੜ ਨਹੀਂ। ਆਓ ਮੈਂ ਤੁਹਾਨੂੰ ਹੋਰ ਵਿਖਾਣਾ, ਕੰਡੇ ਵਾਲਿਆਂ ਨਾਲ ਗੱਲ ਕਰਕੇ ਜਾਂ ਉੱਥੇ ਹੋਰ ਜਿਹੜੇ ਵੀਰ ਬੈਠੇ ਨੇ ਉਹਨਾਂ ਨਾਲ ਗੱਲ ਕਰਕੇ ਮੈਂ ਤੁਹਾਨੂੰ ਹੋਰ ਵਿਖਾਣਾ। ਆ ਜਾ ਹੈਪੀ ਵੀਰ ਓਏ, ਤੁਹਾਨੂੰ ਸਾਰਾ ਉੱਥੇ ਦਿਖਾਵਾਂਗਾ। ਇੱਥੇ ਸਾਡੇ ਸਾਰਾ ਦਿਨ ਮਤਲਬ ਮੇਲਾ ਲੱਗਾ ਰਹਿੰਦਾ ਹੈ ਕਿ ਆ ਜਿਹੜੇ ਪਰਾਲੀ ਢੋਣ ਵਾਲੇ ਨੇ, ਇਹ ਜਿਹੜੇ ਆ ਟਰਾਲੇ ਜਾ ਰਹੇ ਨੇ, ਪੂਰਾ ਦਿਨ ਸਾਡੇ ਇੱਥੇ ਮੇਲਾ ਲੱਗਾ ਰਹਿੰਦਾ। ਤੁਹਾਨੂੰ ਉਹ ਸਾਰਾ ਦਿਖਾਣਾ, ਤੁਸੀਂ ਆ ਜਾਓ। ਆ ਦਿਖਾ ਦੇ ਆ ਖੰਗੂੜਾ ਬਿਲਡਿੰਗ ਮਟੀਰੀਅਲ, ਉਹ ਪਿੱਛੇ ਲਿਖਿਆ। ਆ ਜਾਓ ਉਹ ਭਾਜੀ। ਆਹ ਦੋਸਤੋ, ਇੱਥੇ ਉਹ ਕੰਪਨੀ ਵਾਲਿਆਂ ਨੇ ਨਾ ਆਪਣੇ ਮਤਲਬ ਕਿ ਅੰਦਰ ਸਟਾਫ ਬਿਠਾਇਆ ਸਪੈਸ਼ਲ, ਉਹਨਾਂ ਨੇ ਵਾਈਫਾਈ ਤੇ ਕੰਪਿਊਟਰ ਵਗੈਰਾ ਸਿਸਟਮ ਲਗਾ ਕੇ ਇੱਥੇ ਸਾਰਾ ਉਹ ਮਤਲਬ ਕਿ ਕੰਟਰੋਲ ਇੱਥੋਂ ਕਰ ਰਹੇ ਨੇ। ਤੇ ਕਹਿਣ ਦਾ ਮਤਲਬ ਵੀ ਇਹਨਾਂ ਨੂੰ ਵੀ ਪੈਸੇ ਮਿਲਨੇ ਆ, ਬੇਲਰ ਵਾਲੇ ਨੂੰ ਵੀ ਮਿਲਨੇ ਆ, ਜਿਹਨੇ ਬੇਲਰ ਤੋਂ ਲਿਆ ਕੇ ਉੱਥੇ ਸਟੋਰ ਜਿਹੜਾ ਬਣਾਇਆ ਉਹਨੂੰ ਵੀ ਪੈਸੇ ਮਿਲਨੇ ਆ, ਜਿਹਨੇ ਸਟੋਰ ਤੋਂ ਲੈ ਕੇ ਅੱਗੇ ਮੱਕਾਸਰ ਜਾਣਾ ਉਹਨੂੰ ਵੀ ਪੈਸੇ ਮਿਲਨੇ ਆ, ਗਾਂਹ ਜਿਹੜੇ ਪਲਾਂਟ 'ਚ ਜਾਣੇ ਆ ਉਹਨੇ ਵੀ ਲੱਖਾਂ ਰੁਪਏ ਕਮਾਣੇ ਆ। ਲੇਕਿਨ ਜ਼ਿਮੀਂਦਾਰ ਨੂੰ ਕਿਸੇ ਨੇ 5 ਰੁਪਏ ਦੇ ਕੇ ਰਾਜੀ ਨਹੀਂ ਹੈਗਾ। ਆਓ ਆ ਵਿਖਾ ਦੇ। ਆਹ ਦੇਖੋ, ਆ ਸਾਰਾ ਕੰਪਨੀ ਵਾਲਿਆਂ ਨੇ ਆਪਣਾ ਜਿਹੜਾ ਹੈ ਇੱਥੇ ਸਿਸਟਮ ਲਗਾਇਆ ਹੋਇਆ ਹੈ ਖੰਗੂੜਾ ਬਿਲਡਿੰਗ ਮਟੀਰੀਅਲ ਤੇ। ਠੀਕ ਹੈ ਜੀ, ਆ ਜਾ। ਆਹ ਦੇਖੋ, ਆ ਆ ਰਹੀ ਟਰਾਲੀ ਆ ਰਹੀ ਹੈ। ਇੱਥੇ ਸਾਰਾ ਦਿਨ ਸਾਡੇ ਮੇਲੇ ਲੱਗਾ ਰਹਿੰਦਾ ਆ ਜਿਹੜੇ ਪਰਾਲੀ ਵਾਲਿਆਂ ਨੂੰ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਾਂ ਤਾਂ ਕੋਈ ਆ ਜਿਹੜੇ ਬੇਲਰ ਵਾਲੇ ਨੇ ਜਾਂ ਕੰਪਨੀ ਵਾਲੇ ਨੇ, ਜਾਂ ਤਾਂ ਇਹ ਹੀ ਕੋਈ ਆਪਣੇ ਆਪ ਹੀ ਕਹਿਣ ਕਿ ਯਾਰ ਅਸੀਂ ਇੰਨੇ ਰੁਪਈਏ ਗਾਂਹ ਕਮਾਣੇ ਆ ਤੇ ਅਸੀਂ ਜ਼ਿਮੀਂਦਾਰ ਨੂੰ ਕੋਈ 1000, 500, ਕੋਈ 2000, 4000 ਦੇ ਦਈਏ, ਜਾਂ ਸਰਕਾਰ ਇਹਦੇ ਉੱਤੇ ਕੋਈ ਨਾ ਕੋਈ ਬਣਾਏ ਕਿ ਫ੍ਰੀ 'ਚ ਨਾ ਤੁਸੀਂ ਜ਼ਿਮੀਂਦਾਰ ਦੀ ਪਰਾਲੀ ਚੁੱਕੋ, ਤੁਸੀਂ ਗਾਂਹ ਲੱਖਾਂ ਰੁਪਈਏ ਕਮਾਣੇ ਆ ਤੇ ਜ਼ਿਮੀਂਦਾਰ ਨੂੰ ਕੋਈ ਨਾ ਕੋਈ 2-4 ਹਜ਼ਾਰ ਰੁਪਈਆ ਦੇਣ। ਮੈਂ ਇੰਨੀ ਗੱਲ ਕਰਨੀ ਸੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।